ਥਾਨਾਂ ਵਿੱਚੋਂ ਉਹ ਮਹਾਨ ਥਾਨ ਹੈ। ਕਿਹੜਾ ਥਾਨ ਉੱਚਾ ਹੈ? ਜਿਵੇਂ ਆਪਾਂ ਕਹਿੰਦੇ ਹਾਂ ਭਾਈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਜਿੱਥੇ ਚੌਵੀ ਘੰਟੇ ਪ੍ਰਭੂ ਦਾ ਨਾਮ ਜਪਿਆ ਜਾਂਦਾ ਹੈ। ਤੇ ਉਸ ਨੂੰ ਬਾਣੀ ਵਿੱਚ ਕੀ ਕਿਹਾ ਭਾਈ? ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਤੇਰੇ ਵਰਗਾ ਥਾਂ ਹੀ ਨਹੀਂ ਦੇਖਿਆ ਕਿਤੇ। ਸੱਚਖੰਡ ਵੀ ਨਹੀਂ ਇਹੋ ਜਿਹਾ, ਕੋਈ ਥਾਂ ਹੀ ਨਹੀਂ ਇਹੋ ਜਿਹਾ, ਨਹੀਂ ਤੁਧ ਜਿਹਿਆ। ਕੀ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਕੋਈ ਜਗ੍ਹਾ ਛੱਡੀ ਜਿਹੜੀ ਨਾ ਉਹਨਾਂ ਦੀ ਦ੍ਰਿਸ਼ਟੀ ਵਿੱਚ ਹੋਵੇ? ਨਹੀਂ, ਉਹ ਤੇ ਭਾਈ ਸਾਰੀ ਦ੍ਰਿਸ਼ਟੀ ਨਾਲ ਸਾਰੀ ਸ੍ਰਿਸ਼ਟੀ ਨੂੰ ਜਾਣਦੇ ਨੇ, ਪਰ ਉਹ ਲਿਖ ਦਿੱਤਾ ਕਿ ਇਹ ਭਾਈ ਸਭ ਤੋਂ ਉੱਚਾ ਤੇ ਸੁੱਚਾ ਥਾਨ ਹੈ। ਸੋ ਭਾਈ ਇਹ ਸਤਿਗੁਰੂ ਦੀ ਰਹਿਮਤ ਕਿਰਪਾ ਹੋਈ ਹੈ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਕੀਤੀਆਂ ਨੇ ਸਾਡੇ ਤੇ ਕਿ ਜਿਹੜਾ ਸਾਡਾ ਸਿੱਖ ਧਰਮ ਹੈ, ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੇਅੰਤੀ ਬਖਸ਼ਿਸ਼ਾਂ ਕੀਤੀਆਂ। ਦੁਨੀਆ ਵਿੱਚ ਕਿਧਰੇ ਵੀ ਕੋਈ ਆਫਤ ਆ ਜਾਵੇ, ਕੋਈ ਕੁਦਰਤੀ ਤੌਰ ਤੇ ਕੋਈ ਆਫਤ ਆ ਜਾਵੇ, ਇਹ ਸਿੱਖ ਧਰਮ ਇਹੋ ਜਿਹਾ ਧਰਮ ਹੈ, ਇਹ ਆਪਣੇ ਹੱਥ ਫੈਲਾ ਕੇ ਸਭ ਨੂੰ ਕਲਾਵੇ ਵਿੱਚ ਲੈਂਦਾ ਹੈ ਕਿ ਆਹ ਤੇਰਾ ਦੁੱਖ ਮੈਂ ਵਟਾਉਣਾ ਹੈ। ਸਾਧ ਸੰਗਤ ਜੀ, ਦੁੱਖਾਂ ਤੇ ਆਫਤਾਂ ਦੇ ਸਮਿਆਂ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਬੜੇ ਇਹਦੇ ਤੇ ਵਿਖਿਆਨ ਲਿਖੇ ਨੇ। ਕਹਿੰਦੇ ਭਾਵੇਂ ਅਸੀਂ ਆਪਸ ਵਿੱਚ ਝਗੜਦੇ ਹੋਈਏ, ਆਪਸ ਵਿੱਚ ਸਾਡੇ ਕਈ ਤਰ੍ਹਾਂ ਦੇ ਮਤਭੇਦ ਹੋਣ, ਸਾਡੀ ਆਰਥਿਕ ਹਾਲਤ ਵੀ ਭਾਵੇਂ ਪੂਰੀ ਤਰ੍ਹਾਂ ਸੰਤੁਲਨ ਨਾ ਹੋਵੇ, ਪਰ ਜਦੋਂ ਆਫਤ ਆਵੇ ਨਾ ਕਿਸੇ ਤੇ, ਮਨੁੱਖਤਾ ਤੇ ਆਫਤ ਆ ਜਾਵੇ, ਫੇਰ ਕਹਿੰਦੇ ਅਸੀਂ ਆਪਣਾ ਘਰ-ਬਾਰ ਵੀ ਦਾਅ ਤੇ ਲਾ ਦਿੰਦੇ ਆ ਕਿ ਨਹੀਂ, ਇਹ ਆਫਤ ਵਿੱਚ ਧੰਨ ਗੁਰੂ ਨਾਨਕ ਸਾਹਿਬ ਦਾ ਸਾਨੂੰ ਹੁਕਮ ਹੈ ਕਿ ਇਹ ਦੁੱਖ ਦੇ ਵਿੱਚ ਸਿੱਖਾ ਤੂੰ ਸਾਂਝੀਵਾਲ ਬਣਨਾ, ਇਹ ਦੁੱਖ ਵੰਡਾਉਣਾ ਹੈ ਤੂੰ। ਇਸ ਵਾਸਤੇ ਸਤਿਗੁਰੂ ਪਾਤਸ਼ਾਹ ਦੀ ਇਹ ਰਹਿਮਤ ਕਿਰਪਾ ਹੋਈ ਹੈ। ਸਾਧ ਸੰਗਤ ਜੀ, ਇਸ ਧਰਮ ਤੇ ਜਦੋਂ ਆਫਤਾਂ ਆਈਆਂ ਨਾ, ਉਦੋਂ ਸਾਡਾ ਦੁੱਖ ਵੰਡਾਉਣ ਵਾਲਾ ਵਿਰਲਾ ਹੀ ਲੱਭਿਆ ਕੋਈ। ਸਾਧ ਸੰਗਤ ਜੀ, ਉੱਨੀ ਸੌ ਚੁਰਾਸੀ ਦੇ ਵਿੱਚ ਇਸ ਧਰਮ ਦੇ ਉੱਪਰ ਸਿੱਧਾ ਧਰਮ ਤੇ ਹਮਲਾ ਹੋਇਆ, ਸਿੱਧਾ ਧਰਮ ਤੇ, ਉਸੇ ਹੀ ਹਰਮੰਦਰ ਤੇ ਜਿਹਨੂੰ ਕਿਹਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਉੱਥੇ ਤੋਪਾਂ ਟੈਂਕ ਚਾੜ੍ਹ ਦਿੱਤੇ ਗਏ। ਪਰ ਸਿੱਖ ਧਰਮ ਕਿਹੋ ਜਿਹਾ ਧਰਮ ਹੈ? ਸਾਧ ਸੰਗਤ ਜੀ, ਅਸੀਂ ਕਿਸੇ ਨੂੰ, ਕਿਸੇ ਵਸਨੀਕ ਨੂੰ ਦੋਸ਼ੀ ਨਹੀਂ ਮੰਨਿਆ, ਇੱਕ ਵਿਚਾਰਧਾਰਾ ਨੂੰ ਮੰਨਿਆ। ਤੇ ਅੱਜ ਤੱਕ ਚਾਲੀ ਸਾਲ ਬੀਤ ਗਏ, ਚਾਲੀ ਸਾਲ। ਸਾਧ ਸੰਗਤ ਜੀ, ਜੇ ਕੋਈ ਪੱਖ ਆਇਆ ਤਾਂ ਉਸੇ ਪੱਖ ਦੇ ਵਿੱਚ ਗੁਰਸਿੱਖਾਂ ਨੇ ਇਹਨਾਂ ਆਫਤਾਂ ਦਾ ਮੁਕਾਬਲਾ ਕੀਤਾ, ਡਟ ਕੇ ਕੀਤਾ। ਜਿਹੜਾ ਚੜ੍ਹ ਕੇ ਆਇਆ ਉਹਨੂੰ ਵੀ ਸਬਕ ਸਿਖਾਇਆ। ਜੇ ਇੱਥੇ ਰਾਜਨੀਤਿਕ ਤੌਰ ਤੇ, ਡੈਮੋਕ੍ਰੈਟਿਕ ਤੌਰ ਤੇ, ਲੋਕਤੰਤਰ ਢੰਗ ਦੇ ਨਾਲ ਵੀ ਜੇ ਜਵਾਬ ਦੇਣੇ ਪਏ, ਤਾਂ ਸਾਧ ਸੰਗਤ ਜੀ, ਅੱਜ ਚਾਲੀ ਸਾਲ ਸਾਲਾਂ ਤੋਂ ਬਾਅਦ ਵੀ ਸਿੱਖ ਕੌਮ ਦੀ ਸੋਚ ਉੱਥੇ ਖੜੀ ਹੈ ਜਿੱਥੇ ਸ਼੍ਰੀਮਾਨ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖਾਂ ਦੇ ਹੱਕਾਂ ਲਈ ਮੋਰਚਾ ਲਾਇਆ ਸੀ। ਸਾਧ ਸੰਗਤ ਜੀ, ਜੋ ਜਿਸ ਨੂੰ ਧਰਮਪੁਰ ਦਾ ਮਤੇ ਦਾ ਆਧਾਰ ਮੰਨ ਕੇ ਦੁਨੀਆ ਦੇ ਵਿੱਚ ਵੰਡਿਆ ਗਿਆ, ਪਰ ਸਾਧ ਸੰਗਤ ਜੀ, ਅੱਜ ਉਸ ਸੋਚ ਨੂੰ ਖਤਮ ਕਰਨ ਵਾਸਤੇ ਤਾਂ ਬੜੇ ਹੀਲੇ ਹੋਏ। ਸਾਨੂੰ ਕਈ ਤਰ੍ਹਾਂ ਦੇ ਖਿਤਾਬ ਦਿੱਤੇ ਗਏ, ਅੱਤਵਾਦੀ ਨੇ, ਵੱਖਵਾਦੀ ਨੇ, ਇਹ ਜੇ ਨੇ, ਉਹ ਨੇ। ਪਰ ਸਾਧ ਸੰਗਤ ਜੀ, ਜੇ ਸਿੱਖਾਂ ਦੀ ਮਾਨਸਿਕਤਾ ਪੜ੍ਹਨੀ ਹੈ ਤਾਂ ਅੱਜ ਵੀ ਉਸੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਸਿੱਖ ਕੌਮ ਨੇ ਇਸ ਲੋਕਤੰਤਰ ਢੰਗ ਦੇ ਮੈਦਾਨ ਵਿੱਚ, ਇਸ ਜੰਗ ਦੇ ਮੈਦਾਨ ਵਿੱਚ ਉਤਾਰਿਆ ਤੇ ਵੱਡੀਆਂ ਵੱਡੀਆਂ ਆਰਥਿਕ ਤੌਰ ਤੇ ਧਨਾਢ ਫੌਜਾਂ ਦੇ ਮਾਲਕਾਂ ਨੂੰ ਮੂੰਹ ਦੀ ਖਾਣੀ ਪਾਈ। ਸਿੱਖ ਕੌਮ ਨੇ ਦੱਸ ਦਿੱਤਾ ਕਿ ਨਹੀਂ, ਅੱਜ ਵੀ ਸਾਡੇ ਹਿਰਦੇ ਦੇ ਵਿੱਚ ਉਹ ਦਰਦ ਓਨਾ ਹੀ ਹੈ। ਅੱਜ ਵੀ ਉਹਨਾਂ ਸ਼ਹੀਦ ਪਰਿਵਾਰਾਂ ਦਾ ਜਿਨ੍ਹਾਂ ਨੇ ਆਪਣਾ ਆਪ ਦਾਅ ਤੇ ਲਾ ਕੇ ਫੌਜਾਂ ਚੜਾਉਣ ਵਾਲੀਆਂ ਰਾਣੀਆਂ ਨੂੰ, ਸਾਧ ਸੰਗਤ ਜੀ, ਉਹਨਾਂ ਨੂੰ ਸਬਕ ਸਿਖਾਇਆ, ਕੀਤੀ ਦਾ ਫਲ ਭੁਗਤਾਇਆ, ਅੱਜ ਉਹਨਾਂ ਦੀਆਂ ਔਲਾਦਾਂ ਵਾਸਤੇ ਵੀ ਸਾਡੇ ਮਨ ਵਿੱਚ ਫਖਰ ਹੈ। ਸੋ ਸਾਧ ਸੰਗਤ, ਦੂਸਰੇ ਪਾਸੇ ਜੇ ਕੋਈ ਅੰਮ੍ਰਿਤ ਛਕਾਉਣ ਦੀ, ਨਸ਼ੇ ਛਡਾਉਣ ਦੀ ਗੱਲ ਕਰਦਾ ਹੈ, ਨਜਾਇਜ਼ ਤੌਰ ਤੇ ਧੱਕੇ ਕੀਤੇ ਗਏ, ਤਾਂ ਉਹਨੂੰ ਖਡੂਰ ਸਾਹਿਬ ਤੋਂ ਰਿਕਾਰਡ ਤੋੜ ਵੋਟਾਂ ਵੋਟਾਂ ਦੇ ਨਾਲ ਸਿੱਖ ਕੌਮ ਨੇ, ਸਾਧ ਸੰਗਤ ਜੀ, ਹੱਥਾਂ ਤੇ ਚੁੱਕਿਆ। ਇਹ ਚੀਜ਼ ਨੂੰ ਸਮਝਣਾ ਚਾਹੀਦਾ, ਇਸ ਚੀਜ਼ ਨੂੰ ਹਿੰਦ ਸਰਕਾਰ ਨੂੰ, ਕਿਉਂਕਿ ਅੱਜ ਦੁਨੀਆ ਸਮਝਦੀ ਹੈ, ਦੁਨੀਆ ਦੇ ਵਿੱਚ ਡੈਮੋਕ੍ਰੇਸੀ ਦਾ ਰਾਜ ਹੈ। ਸਾਧ ਸੰਗਤ, ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕ ਫਤਵਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤੇ ਜੇ ਲੋਕ ਫਤਵਾ ਵੀ ਸਮਝ ਸਮਝਣ ਦੇ ਵਿੱਚ ਅਸੀਂ ਅਣਜਾਣਤਾ ਵਿਖਾਈ ਤੇ ਫਿਰ ਰਾਹ ਕਿਹੜੇ ਰਹਿ ਜਾਂਦੇ? ਇਸ ਵਾਸਤੇ ਇਸ ਰਾਹ ਨੂੰ ਸਮਝੋ, ਸਿੱਖਾਂ ਦੇ ਦੁੱਖ ਨੂੰ ਸਮਝੋ, ਸਿੱਖ ਸਮੱਸਿਆ ਨੂੰ ਸਮਝੋ, ਪੰਜਾਬ ਦੀ ਸਮੱਸਿਆ ਨੂੰ ਸਮਝ ਕੇ ਹੱਲ ਕਰੀਏ। ਇਹ ਤੇ ਸਾਂਝਾ ਧਰਮ ਹੈ।